ਬਾਕੀ ਵੀ ਸੁਣੀਆਂ ਦੇ ਧਰਮਾਂ ਦੇ ਲੋਕਾਂ ਤੋਂ ਤੇ ਨਮਸਕਾਰ ਕਰਦੇ ਆ ਸਰਦਾ ਦੇ ਨਾਲ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦਾ ਉਸ ਦਾ ਸਾਇਆ ਹੋਏੋਂ ਤੱਕ ਜਿੱਥੋਂ ਸਾਨੂੰ ਭਗਤੀ ਤੇ ਸ਼ਕਤੀ ਦੋਨੇ ਜਿਹੜੀਆਂ ਸ਼ਕਤੀਆਂ ਮਿਲਦੀ ਹੈ ਸੋ ਉਸੇ ਤਹਿਤ ਹੀ ਜੋ ਤੋਂ ਕੋਈ ਫੈਸਲੇ ਹੁੰਦੇ ਨੇ ਜਾਂ ਸਿੱਖ ਕੌਮ ਦੇ ਵਿੱਚ ਕਿਤੇ ਨਾ ਕਿਤੇ ਕੋਈ ਸ਼ੰਕਾ ਪੈਦਾ ਹੁੰਦੀ ਹੈ ਜਾਂ ਕਿਤੇ ਲੋਕਾਂ ਨੂੰ ਲੱਗਦਾ ਵੀ ਕਿਤੇ ਨਾ ਕਿਤੇ ਜਿਵੇਂ ਸਾਡੀ ਪਿਛਲੀ ਸਰਕਾਰ ਦੇ ਵਿੱਚ ਗੱਲ ਆਈ ਕਿ ਕਿਤੇ ਕੋਈ ਗਲਤੀ ਹੋਈ ਹੈ ਕਿਸੇ ਵੇਲੇ ਕੰਮ ਕਰਦਿਆਂ ਦੇ ਵਾਸਤੇ ਫਿਰ ਉੱਥੇ ਕਾਲ ਤੱਕ ਦੇ ਉੱਤੇ ਫੈਸਲਾ ਹੁੰਦਾ ਹੈ ਕਿ ਹੋਇਆ ਨਹੀਂ ਹੋਇਆ ਠੀਕ ਹੈ ਜਾਂ ਗਲਤ ਹੈ ਸੋ ਉਹਦੇ ਤਹਿਤ ਹੀ ਹੁਣ ਜਿਹੜਾ ਇੱਕ ਸ਼ਿਕਾਇਤ ਗਈ ਉਹਦੇ ਤਹਿਤ ਹੀ ਫੈਸਲਾ ਹੋਇਆ ਤੋਂ ਫੈਸਲਾ ਸਾਰਿਆਂ ਨੇ ਸਰਵ ਸੰਪਤੀ ਦਾ ਮੰਨ ਲਿਆ ਤੇ ਬੜੀ ਅੱਛੀ ਗੱਲ ਹੈ ਤੁਖਤਾਨ ਸਾਹਿਬ ਤੇ ਸਾਰੇ ਜਿੰਨੇ ਵੀ ਸੀ ਉਹਨਾਂ ਦੇ ਨਾਲ ਦੇ ਸਾਰੇ ਸਾਥੀ ਉਹ ਆਪਣੀ ਜਿਹੜੀ ਸਜ਼ਾ ਉੱਥੋਂ ਕਾਲ ਤੱਕ ਤੇ ਸਭ ਸਜ਼ਾ ਤਾਂ ਨਹੀਂ ਹੁੰਦੀ ਸੇਵਾ ਹੀ ਹੁੰਦੀ ਹੈ ਉਹ ਸਾਰੇ ਆਪਣੇ ਨਿਭਾ ਰਹੇ ਆ ਮੇਰੇ ਉਹਦਾ ਕੱਲ ਨੂੰ ਮੁਕਸਰ ਸਮਾਪਤ ਹੋ ਜਾਏਗੀ ਫਿਰ ਅਰਦਾਸ ਕਰਕੇ ਉੱਥੇ ਅੰਮ੍ਰਿਤ ਸਰ ਸਾਹਿਬ ਅਗਲੇ ਦਿਨ ਤੋਂ ਤੇ ਸਾਰਾ ਇਹ ਜਿਹੜਾ ਜਿਹੜਾ ਇਨੇ ਚਰਦਾ ਬਰੌਲਾ ਰਫਾ ਪੈਂਦਾ ਸੀਗਾ ਉਹ ਸਾਰਾ ਸਮਾਪਤ ਹੋ ਗਿਆ ਕਸਮਤ ਅਗਰ ਸੇਵਾ ਕਰੀ ਸਵੀਰ ਸਿੰਘ ਬਾਦਲ ਉਹਨਾਂ ਤੇ ਹਮਲਾ ਹੁੰਦਾ ਹੈਗਾ ਇੱਕ ਐਫ ਆਈ ਆਰ ਸਾਹਮਣੇ ਆਈ ਹੈ ਕਾਲੀ ਦਲ ਨੇ ਵੀ ਸਵਾਲ ਚੁੱਕੇ ਕਿ ਸੰਗਤ ਵਿੱਚੋਂ ਇੱਕ ਬੰਦਾ ਜਾਂਦਾ ਫੈਰ ਕਰ ਦਿੰਦਾ ਤਾਂ ਜਿਹੜੀ ਹਵਾਈ ਫੈਰ ਹੁੰਦਾ ਤਾਂ ਕੰਮ ਮੁੱਕੀ ਕਿਵੇਂ ਦੇ ਦਿਓ ਸਾਰੇ ਇਸ ਘਟਨਾ ਕਰ ਮੈਂ ਦੇਖੋ ਹਮਲਾ ਤਾਂ ਜਿਹੜਾ ਕਿਸੇ ਤੇ ਵੀ ਹੋਵੇ ਪ੍ਰਧਾਨ ਸਾਹਿਬ ਦੀ ਤਾਂ ਬਹੁਤ ਵੱਡੀ ਗੱਲ ਹੈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਬਹੁਤ ਵੱਡੀ ਗੱਲ ਹੈ ਡਿਪਟੀ ਸੀਮ ਰਹੇ ਨੇ ਪੰਜਾਬ ਦੇ ਉਹ ਤਾਂ ਬਹੁਤ ਵੱਡੀ ਗੱਲ ਹੈ ਜਿੰਨਾ ਉਹਦੀ ਨਿੰਦਿਆ ਕੀਤੀ ਜਾਵੇ ਥੋੜੀ ਹੈ ਮੈਂ ਕਹਿੰਦਾ ਹਮਲਾ ਤੇ ਕਿਸੇ ਤੇ ਵੀ ਹੁੰਦਾ ਗੁਰੂ ਘਰ ਦੇ ਵਿੱਚ ਭਾਵੇਂ ਕਿਸੇ ਤੇ ਵੀ ਹੁੰਦਾ ਮੈਂ ਕਹਿੰਦਾ ਮੈਂ ਉਹਨੂੰ ਵੀ ਮਾਰਾ ਗਿਣਦਾ ਕਿਉਂਕਿ ਉੱਥੇ ਤਾਂ ਲੋਕੀ ਸ਼ਰਧਾ ਨਾਲ ਜਾਂਦੇ ਆ ਰੱਬ ਦਾ ਘਰ ਉਹਨੂੰ ਮੰਨ ਕੇ ਜਾਂਦੇ ਆ ਤੇ ਜੇ ਉੱਥੇ ਕਿਸੇ ਦੀ ਜਾਨ ਲੈਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਉਹ ਕੋਈ ਬੰਦਾ ਉਹਨੂੰ ਕੋਈ ਚੰਗਾ ਨਹੀਂ ਕਹਿੰਦਾ ਉਹਨੂੰ ਜਿੰਨੀ ਉਹਦੀ ਨਿੰਦਿਆ ਕੀਤੀ ਜਾਵੇ ਉਹ ਘਟਾ ਨਹੀਂ ਉਹਨਾਂ ਐਫਆਈਆਰ ਦਾ ਆਇਆ ਇੱਕ ਸਾਹਮਣੇ ਐਫਆਈਆਰ ਚ ਐਫਆਈਆਰ ਚ ਵੀ ਉਹਨਾਂ ਨੇ ਲਕੋਅ ਕੀਤਾ ਪੁਲਿਸ ਨੇ ਮੈਂ ਵੀ ਪੜ੍ਹੀ ਆ ਉਹ ਉਹਦੇ ਚ ਲਕੋਅ ਕੀਤਾ ਉਹਨਾਂ ਨੇ ਬੋਖਿਆ ਸੰਗਤ ਚ ਸੰਗਤ ਦਾ ਵਿੱਚ ਬਿਰਬਾ ਪਾਤਾ ਉਹ ਤਾਂ ਬੰਦਾ ਤੁਰਿਆ ਫਿਰਦਾ ਸੀ ਦੋ ਦਿਨਾਂ ਤੋਂ ਉੱਥੇ ਉਹ ਕਹਿੰਦਾ ਥੱਕੂ ਤੇ ਵਾਈਪ ਹੈ ਉਸਦੇ ਐਸਪੀ ਨੇ ਹੱਥ ਮਿਲਾਇਆ ਉਹਨੇ ਉੱਥੇ ਉਹ ਵੀ ਫਟ ਜਾਈਏ ਸਾਹਮਣੇ ਸੋ ਉਹਦੇ ਚ ਘਰ ਤਾਂ ਨਹੀਂ ਆ ਸਰਕਾਰ ਨੂੰ ਇਹ ਜਿਹੇ ਗੱਲਾਂ ਨਹੀਂ ਕਰਨੇ ਚਾਹੀਦੀ ਇਹਨੇ ਨੀਵੇਂ ਪੱਧਰ ਤੇ ਵੀਰ ਸਾਹਿਬ ਸਰਕਾਰ ਤੋਂ ਨਹੀਂ ਹੋਣਾ ਚਾਹੀਦਾ ਜੋ ਸੱਚ ਹੈ ਉਹੀ ਉੱਥੇ ਸਾਹਮਣੇ ਆਉਣਾ ਚਾਹੀਦਾ ਕਾ ਪਾਲੀਦਾਰੀ ਦਾ ਸੁਧਾਰ ਲਹਿਰ ਦੀ ਭੰਗ ਕਰ ਦਿੱਤੀ ਗਈ ਹੈ ਕੀ ਕਹਿਣਾ ਚਾਹੂੰਗਾ ਜੋ ਚੰਗਾ ਹੋ ਗਿਆ ਜਿਹੇਦਾਰ ਦਾ ਹੁਕਮ ਹੈ ਵੀ ਸਾਰੇ ਕਾਲੀ ਦਲ ਚੱਟੇ ਹੋਵੋ ਭੰਗ ਕਰਕੇ ਜੀ ਬਹੁਤ ਵਧੀਆ ਕੰਮ ਹੋਇਆ ਚੰਗੀ ਜੀ ਪੇਸ਼ ਹੋਣਾ ਸੀ ਜੀ ਅਕਾਲ ਤਖਤ ਸਾਹਿਬ ਤੇ ਮੈਨੂੰ ਮੈਂ ਉਦੋਂ ਛੁੱਟੀ ਲੈ ਲਈ ਸੀ ਕਿ ਬਿਮਾਰ ਸੀਗਾ ਜਦੋਂ ਨਵਾਂ ਹੁਕਮ ਆਇਆ ਮੈਂ ਉੱਥੇ ਜਾਉਂਗਾ ਅਕਾਲੀ ਦਲ ਵੱਲੋਂ ਤਾਂ ਚਾਲ ਤੱਕ ਭੰਗ ਨਹੀਂ ਕੀਤਾ ਗਿਆ ਜੀ ਉਹਨੂੰ ਕਿਵੇਂ ਦੇਖੀਏ ਨੇ ਕਾਫੀ ਦਲ ਦਾ ਅਸਤੀਫਾ ਦੀ ਗੱਲ ਆਈ ਇਹਨਾਂ ਨੇ ਟਾਈਮ ਲੈ ਲਿਆ ਥੋੜਾ ਜਿਹਾ ਉਹ ਹੋ ਜਾਊਗਾ ਕੋਈ ਪ੍ਰੋਬਲਮ ਨਹੀਂ ਚਲੋ ਲੱਗਦਾ ਵੀ ਹੁਣ ਇੱਕ ਮੰਚ ਤੇ ਇਕੱਠੇ ਆਉਂਗੇ ਉਹ ਚਾਹੇ ਵੇਖੋ ਜੇ ਨਹੀਂ ਇਕੱਠੇ ਹੋਣਗੇ ਫਿਰ ਨੁਕਸਾਨ ਹੀ ਨੁਕਸਾਨ ਭਾਵੇਂ ਕਿਸੇ ਨੂੰ ਗੱਲ ਮੇਰੀ ਚੰਗੀ ਲੱਗੇ ਭਾਵੇਂ ਨਾ ਲੱਗੇ ਜੇ ਇਕੱਠੇ ਹੋ ਜਾਣਗੇ ਫਾਇਦਾ ਹੈ ਪੰਜਾਬ ਚ ਸਦਾਈ ਦੀ ਸਰਕਾਰ ਬਣ ਚੂਗੀ ਜਿਹਦੇ ਨਾਲ ਵੇਖੋ ਲੋਕ ਹੁਣ ਬਹੁਤ ਦੁਖੀ ਹੈ 8 ਸਾਲ ਹੋ ਗਏ ਪੰਜ ਕਾਂਗਰਸ ਦੇ ਤਿੰਨ ਇਹਨਾਂ ਦੇ ਇਸ ਵੇਲੇ ਕਿਤੇ ਤੁਸੀਂ ਪਿੰਡਾਂ ਚ ਗੱਲ ਕਰ ਲਓ ਬਲਾਜਮਾਨਾ ਗੱਲ ਕਰ ਲਓ ਬੁਮਾਰੀਆਂ ਨਾ ਕਰ ਕਰ ਲਓ ਪੰਜਾਬ ਦੇ ਵਿੱਚ ਦਹਿਸ਼ਤ ਦਾ ਮਾਹੌਲ ਕੋਈ ਬੰਦਾ ਆਪਣੇ ਆਪ ਨੂੰ ਸੁਰੱਖਤ ਨਹੀਂ ਸਮਝਦਾ ਕੋਈ ਡਵੈਲਪਮੈਂਟ ਨਹੀਂ ਹੋ ਰਹੀ ਪੰਜਾਬ ਦੇ ਵਿੱਚ ਸਾਰਾ ਇੱਕ ਆਪ ਹੋ ਰਾਇਆ ਜਾਂ ਕੰਮ ਹੋਇਆ ਪਿਆ ਸੋ ਲੋਕ ਚਾਹੁੰਦੇ ਆ ਹੁਣ ਕਹਿਣ ਲੱਗੇ ਵੀ ਕਾਲੀ ਦਲ ਦੀ ਸਰਕਾਰ ਦੁਬਾਰਾ ਆਉਣੀ ਚਾਹੀਦੀ ਆ ਆਪ ਲੋਕੀ ਗੱਲਾਂ ਕਰਨ ਲੱਗੇ ਉਦੋਂ ਕੰਮ ਹੋ ਜਾਂਦੇ ਸੀ ਡਵੈਲਪਮੈਂਟ ਬਹੁਤ ਹੋਈ ਸੀ ਸੋ ਹੋਏਗੀ ਤਾਂ ਜੇ ਸਾਰੇ ਇਕੱਠੇ ਹੋਵਾਂਗੇ ਕਾਲੀ ਦਲ ਵੀ ਇਕੱਠਾ ਹੋਏਗਾ ਬਲਕੇ ਬੀਜੇਪੀ ਨੂੰ ਵੀ ਨਾਰਵਾ ਲੁਕਾ ਸਾਹਿਬ ਜਿਹਨੇ ਅਕਾਲ ਤਖਸਦ ਹੁਕਮ ਹੈ ਸਾਰੇ ਇਕੱਠੇ ਹੋ ਜੋ ਕਾਲੀ ਦਲ ਬਾਗੀ ਦਾਦੀ ਸਾਰੇ ਉਹਨਾਂ ਨੇ ਕਹੇ ਇਕੱਠੇ ਹੋ ਜਾਣ ਹੁਣ ਲਾਦਾ ਕੋਈ ਐਫਰਟ ਕਰੋਗੇ ਤੁਹਾਡੇ ਵੱਲੋਂ ਹਾਂ ਜਰੂਰ ਜਰੂਰ ਤਾਲ ਮੇਲ ਕੋਈ ਪੂਰਾ ਜ਼ੋਰ ਪੂਰਾ ਤਾਲ ਮੇਲ ਕਮੇਟੀ ਬਣਾ ਜੋ ਇਸ ਤਰ੍ਹਾਂ ਜਰੂਰ ਲਾ ਕੇ ਸਾਰੇ ਇਕੱਠੇ ਸਾਰਿਆਂ ਨੂੰ ਬੇਨਤੀ ਕਰਾਂਗੇ ਜਿੰਨੇ ਵੀ ਕੋਈ ਹੋਏਗੇ ਸਾਰਿਆਂ ਨੂੰ ਲਾ ਕੇ ਇਕੱਠੇ ਹੋਣ ਦੀ ਪਤਾ ਧੰਨਵਾਦ ਠੀਕ ਹੈ